ਇੱਕ ਪਾਸੇ ਬੱਚਾ ਏ ਭੁਜੰਗੀ ਸਿੰਘ ਹੈ ਤੇ ਇੱਕ ਪਾਸੇ ਨੌਜਵਾਨ ਹੈ। ਤਾਂ ਦੇਖ ਸਕਦੇ ਹੋ ਤੁਸੀਂ ਹੌਸਲਾ ਹੈ ਜਿਹੜਾ ਉਹ ਵਿੱਦਿਆ ਗੁਰੂ ਸਾਹਿਬ ਨੇ ਆਪਣੇ ਪੁੱਤ ਨੂੰ ਦਿੱਤੀ ਹੈ, ਉਹੀ ਵਿੱਦਿਆ ਆਪਣੀਆਂ ਧੀਆਂ ਨੂੰ ਵੀ ਦਿੱਤੀ ਹੈ। ਤਾਂ ਦੇਖ ਸਕਦੇ ਹੋ, ਚਿੜੀਓਂ ਸੇ ਮੈਂ ਬਾਜ ਤੁੜਾਊਂ ਤਬੈ ਗੋਬਿੰਦ ਸਿੰਘ ਨਾਮ ਕਹਾਊਂ। ਤਾਂ ਦੇਖ ਸਕਦੇ ਹੋ ਇੱਕ ਪਾਸੇ ਬੀਬੀ ਹੈ ਤੇ ਇੱਕ ਪਾਸੇ ਸਿੰਘ ਹੈ, ਇੱਕ ਪਾਸੇ ਸਿੰਘ ਹੈ, ਇੱਕ ਪਾਸੇ ਸਿੰਘਣੀ ਹੈ। ਤਾਂ ਜਿਹੜੇ ਉਹ ਸ਼ਸਤਰ ਵਿੱਦਿਆ ਦੇ ਦਿਖਾਏ ਜਾ ਰਹੇ ਨੇ। ਤਾਂ ਇੱਧਰ ਦੇਖ ਸਕਦੇ ਹੋ ਇੱਕ ਹੋਰ ਭੁਜੰਗੀ ਸਿੰਘ ਹੈ ਤੇ ਇੱਕ ਪਾਸੇ ਨੌਜਵਾਨ ਸਿੰਘ ਹੈ। ਤਾਂ ਜੋ ਬਖਸ਼ਿਆ ਸੀ, ਤਾਂ ਇਸ ਤਰੀਕੇ ਦੇ ਨਾਲ ਇਹ ਨਮੂਨਾ ਇੱਕ ਜਿਸ ਤਰੀਕੇ ਦੇ ਨਾਲ ਗੁਰੂ ਸਾਹਿਬ ਨੇ hola mohalla ਕੱਢਦੇ ਹੁੰਦੇ ਸੀ। ਹੋਲੀ ਕੀਨੀ ਸੰਤ ਸੇਵ ਰੰਗ ਲਾਗਾ ਅਤ ਲਾਲ ਦੇਵ। ਹੋਲੇ ਮਹੱਲੇ ਦਾ ਤਿਉਹਾਰ sri anandpur sahib ਦੀ ਧਰਤੀ ਤੇ ਮਨਾਇਆ ਜਾ ਰਿਹਾ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, nihang singh ਨੇ ਜਿਹੜੇ ਉਹ ਗੱਤਕੇ ਦੇ ਜੌਹਰ ਜਿਹੜੇ ਦਿਖਾ ਰਹੇ ਨੇ। ਗੁਰੂ ਸਾਹਿਬ ਨੇ ਜਿਵੇਂ ਕਿਹਾ ਸੀ, ਚਿੜੀਓਂ ਸੇ ਮੈਂ ਬਾਜ ਤੁੜਾਊਂ ਤਬੈ ਗੋਬਿੰਦ ਸਿੰਘ ਨਾਮ ਕਹਾਊਂ। ਤਾਂ ਦੇਖ ਸਕਦੇ ਹੋ ਇੱਕ ਪਾਸੇ ਬੀਬੀ ਹੈ ਤੇ ਇੱਕ ਪਾਸੇ ਸਿੰਘ ਹੈ, ਇੱਕ ਪਾਸੇ ਸਿੰਘ ਹੈ, ਇੱਕ ਪਾਸੇ ਸਿੰਘਣੀ ਹੈ। ਤਾਂ ਜੋ ਜੌਹਰ ਗੁਰੂ ਸਾਹਿਬ ਨੇ, ਜੋ ਵਿੱਦਿਆ ਗੁਰੂ ਸਾਹਿਬ ਨੇ ਆਪਣੇ ਪੁੱਤ ਨੂੰ ਦਿੱਤੀ ਹੈ, ਉਹੀ ਵਿੱਦਿਆ ਆਪਣੀਆਂ ਧੀਆਂ ਨੂੰ ਵੀ ਦਿੱਤੀ ਹੈ। ਤਾਂ ਦੇਖ ਸਕਦੇ ਹੋ, ਤਾਂ ਇਹ ਜਿਸ ਤਰੀਕੇ ਦੇ ਨਾਲ ਗੁਰੂ ਸਾਹਿਬ ਨੇ ਸ਼ਸਤਰ ਵਿੱਦਿਆ ਸਿੰਘਾਂ ਨੂੰ ਬਖਸ਼ੀ ਸੀ, ਉਸੇ ਤਰੀਕੇ ਦੇ ਨਾਲ ਸਿੰਘਣੀਆਂ ਨੂੰ ਵੀ ਬਖਸ਼ੀ ਹੈ। ਤਾਂ ਦੇਖ ਸਕਦੇ ਹੋ ਸਿੰਘਣੀਆਂ ਆਪਣੇ ਜੌਹਰ ਨੇ ਜਿਹੜੇ ਉਹ ਦਿਖਾ ਰਹੀਆਂ ਨੇ। ਜਿੱਥੇ ਔਰਤਾਂ ਨੂੰ ਨੀਵਾਂ ਸਮਝਿਆ ਜਾਂਦਾ ਸੀ, ਪਰ ਗੁਰੂ ਸਾਹਿਬ ਨੇ ਉਹਨਾਂ ਨੂੰ ਸ਼ਸਤਰ ਵਿੱਦਿਆ ਬਖਸ਼ੀ, ਬਾਣਾ ਬਖਸ਼ਿਆ, ਬਰਾਬਰੀ ਦੇ ਹੱਕ ਦਿੱਤੇ। ਤਾਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇੱਕ ਸਿੰਘਣੀ ਇੱਕ ਸਿੰਘ ਦਾ ਮੁਕਾਬਲਾ ਕਰ ਰਹੀ ਸੀ। ਭੁਜੰਗੀ ਸਿੰਘ ਨੇ ਜਿਹੜੇ ਉਹ ਵੀ ਇੱਥੇ ਆਪਣੇ ਗੱਤਕੇ ਦੇ ਸ਼ਸਤਰ ਵਿੱਦਿਆ ਦੇ ਜੌਹਰ ਨੇ ਜਿਹੜੇ ਉਹ ਦਿਖਾ ਰਹੇ ਨੇ। ਤਾਂ ਇੱਕ ਪਾਸੇ ਬੱਚਾ ਏ ਭੁਜੰਗੀ ਸਿੰਘ ਹੈ ਤੇ ਇੱਕ ਪਾਸੇ ਨੌਜਵਾਨ ਹੈ। ਤਾਂ ਦੇਖ ਸਕਦੇ ਹੋ ਤੁਸੀਂ ਹੌਸਲਾ ਹੈ ਜਿਹੜਾ ਇਹਨਾਂ ਸਿੰਘਾਂ ਦਾ, ਇਹਨਾਂ ਭੁਜੰਗੀਆਂ ਦਾ, ਤਾਂ ਬਾਕਮਾਲ ਹੈ। ਹੋਲੇ ਮਹੱਲੇ ਤੇ ਇਸੇ ਤਰੀਕੇ ਦੇ ਨਾਲ ਗੁਰੂ ਸਾਹਿਬ ਨੇ, ਇਸੇ ਤਰੀਕੇ ਦੇ ਨਾਲ ਗੁਰੂ ਸਾਹਿਬ ਨੇ ਵਿੱਦਿਆਵਾਂ ਬਖਸ਼ੀਆਂ ਸੀ। ਤਾਂ ਦੇਖ ਸਕਦੇ ਹੋ, ਉਹ ਕਹਿੰਦੇ ਹੁੰਦੇ ਨੇ ਜਿਹੜਾ ਕੁਛ ਅਸੀਂ ਬੱਚਿਆਂ ਨੂੰ ਸਿਖਾਉਂਦੇ ਆ ਉਹੀ ਕੁਛ ਜਿਹੜੇ ਬੱਚੇ ਸਿੱਖਦੇ ਨੇ। ਜੇ ਅਸੀਂ ਬੱਚਿਆਂ ਨੂੰ ਡਰਾਕਲ ਬਣਾਉਣਾ ਤਾਂ ਡਰਾਕਲ ਵਾਲੀਆਂ ਚੀਜ਼ਾਂ ਸਿਖਾਵਾਂਗੇ, ਤੇ ਜੇ ਬੱਚਿਆਂ ਨੂੰ ਬਹਾਦਰ ਬਣਾਉਣਾ ਤਾਂ ਜਿਵੇਂ ਇਹ ਸਿੰਘ ਸਾਹਿਬ ਆਪਣੇ ਬੱਚੇ ਨੂੰ ਸਿਖਾ ਰਹੇ ਨੇ ਤਾਂ ਬੱਚੇ ਉਸੇ ਤਰ੍ਹਾਂ ਦੇ ਹੀ ਬਣਨਗੇ। ਤਾਂ ਕਿਤੇ ਨਾ ਕਿਤੇ ਤਸਵੀਰਾਂ ਬਹੁਤ ਕੁਝ ਬਿਆਨ ਕਰਦੀਆਂ ਨੇ ਹੋਲੇ ਮਹੱਲੇ ਤੇ ਜਿਸ ਤਰੀਕੇ ਦੇ ਨਾਲ ਜੌਹਰ ਨੇ ਜਿਹੜੇ ਉਹ ਸ਼ਸਤਰ ਵਿੱਦਿਆ ਦੇ ਦਿਖਾਏ ਜਾ ਰਹੇ ਨੇ। ਤਾਂ ਇੱਧਰ ਦੇਖ ਸਕਦੇ ਹੋ, ਇੱਕ ਹੋਰ ਭੁਜੰਗੀ ਸਿੰਘ ਹੈ ਤੇ ਇੱਕ ਪਾਸੇ ਨੌਜਵਾਨ ਸਿੰਘ ਹੈ, ਤਾਂ ਮੁਕਾਬਲਾ ਕਰਦਾ ਹੋਇਆ। ਤਾਂ ਕਿਤੇ ਨਾ ਕਿਤੇ ਗੁਰੂ ਸਾਹਿਬ ਨੇ ਜਿਹੜੀ ਸ਼ਸਤਰ ਵਿੱਦਿਆ ਬਖਸ਼ੀ ਸੀ, ਉਸ ਦਾ ਇੱਕ ਨਮੂਨਾ ਹੈ hola mohalla, ਜਿਹੜਾ ਗੁਰੂ ਸਾਹਿਬ ਨੇ, ਦਸਮ ਪਾਤਸ਼ਾਹ ਨੇ ਸ਼ੁਰੂ ਕੀਤਾ ਸੀ। ਸਦੀਆਂ ਤੋਂ ਪੀੜ੍ਹੀ ਦਰ ਪੀੜ੍ਹੀ, ਸੀਨੇ ਬਸੀਨੇ ਉਸੇ ਤਰ੍ਹਾਂ ਚੱਲਦਾ ਆ ਰਿਹਾ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ sri anandpur sahib ਤੋਂ। ਤਾਂ ਇੱਧਰ ਭੁਜੰਗੀ ਸਿੰਘ ਨੇ ਜਿਹੜੇ ਉਹ ਆਪਣੇ ਸ਼ਸਤਰ ਵਿੱਦਿਆ ਦੇ ਜੌਹਰ ਨੇ ਜਿਹੜੇ ਉਹ ਦਿਖਾ ਰਹੇ ਨੇ। ਤਾਂ ਇੱਧਰ ਦੇਖਣ ਵਾਲੀਆਂ ਤਸਵੀਰਾਂ ਨੇ, ਬਹੁਤ ਹੀ ਮਨਮੋਹਕ ਤਸਵੀਰਾਂ ਨੇ। ਇਹ ਨਿੱਕੀਆਂ ਨਿੱਕੀਆਂ ਉਮਰਾਂ ਨੇ ਬੱਚਿਆਂ ਦੀਆਂ ਤੇ ਗੁਰੂ ਸਾਹਿਬ ਨੇ ਜੋ ਬਾਣਾ ਬਖਸ਼ਿਆ ਸੀ, ਜੋ ਦਮਾਲੇ ਬਖਸ਼ੇ ਸੀ, ਜੋ ਬਖਸ਼ਿਆ ਸੀ, ਤਾਂ ਇਸ ਤਰੀਕੇ ਦੇ ਨਾਲ ਇਹ ਨਮੂਨਾ ਇੱਕ ਜਿਸ ਤਰੀਕੇ ਦੇ ਨਾਲ ਗੁਰੂ ਸਾਹਿਬ ਨੇ hola mohalla ਕੱਢਦੇ ਹੁੰਦੇ ਸੀ। ਤਾਂ ਬਾਬਾ ਜੀ, ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਨਿੱਕੇ ਨਿੱਕੇ ਬੱਚੇ ਨੇ, ਇਹਨਾਂ ਉਮਰਾਂ ਦੇ ਵਿੱਚ ਤਾਂ ਅੱਜ ਕੱਲ੍ਹ ਮਾਂ ਪਿਓ ਬੱਚਿਆਂ ਨੂੰ ਫੋਨ ਫੜਾ ਦਿੰਦੇ ਨੇ, ਤਾਂ ਇਹਨਾਂ ਬੱਚਿਆਂ ਨੂੰ ਇਹ ਕੁਝ ਸਿਖਾਇਆ ਜਾ ਰਿਹਾ, ਜਿਵੇਂ ਮੰਨ ਲਓ ਗੁਰੂ ਸਾਹਿਬ ਨੇ ਬਖਸ਼ਿਸ਼ ਕੀਤੀ ਸੀ ਦੀ, ਤਾਂ ਇਹ hola mohalla ਇਸੇ ਤਰ੍ਹਾਂ।
ਹਾਂਜੀ ਬਾਬਾ ਜੀ, ਇਹ ਸਾਡੇ ਲਹੂ ਦੇ ਵਿੱਚ ਲਿਖਿਆ ਹੋਇਆ ਜੀ। ਅਸੀਂ hola mohalla ਖੇਡ ਕੇ ਅਸੀਂ ਗੁਰੂ ਨੂੰ ਆਪਣੇ ਪ੍ਰਤੀ ਜਾਗਰੂਕ ਕਰਦੇ ਹਾਂ ਵੀ ਅਸੀਂ ਗੁਰੂ ਦੇ ਸਿੰਘ ਆ। ਅਸੀਂ ਗੁਰੂ ਦੇ ਸਿੰਘ ਬਣ ਕੇ, ਅਸੀਂ ਗੁਰੂ ਦੇ ਲੜ ਲਾ ਕੇ ਅਸੀਂ hola mohalla ਖੇਡਦੇ ਹਾਂ। ਪੰਜਾਂ ਬਾਣੀਆਂ ਦਾ ਅੰਮ੍ਰਿਤ ਛਕ ਕੇ, ਅਸੀਂ ਪੰਜ ਪਿਆਰਿਆਂ ਦੇ ਨਾਲ ਅੰਮ੍ਰਿਤ ਛਕ ਕੇ ਅਸੀਂ ਗੁਰੂ ਵਾਲੇ ਬਣੇ ਆ ਜੀ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।
ਤਾਂ ਦੇਖ ਸਕਦੇ ਹੋ ਤੁਸੀਂ ਗੱਤਕੇ ਦੇ ਜਿਹੜੇ ਜੌਹਰ ਨੇ ਉਹ ਸਿੰਘ ਲਗਾਤਾਰ ਦਿਖਾ ਰਹੇ ਨੇ, ਜਿਸ ਤਰੀਕੇ ਦੇ ਨਾਲ ਹੋਲੇ ਮਹੱਲੇ ਦੀ ਸ਼ੁਰੂਆਤ ਗੁਰੂ ਸਾਹਿਬ ਨੇ ਕੀਤੀ ਸੀ। ਤਾਂ ਦੇਖ ਸਕਦੇ ਹੋ ਬਹੁਤ ਹੀ ਜ਼ਬਰਦਸਤ ਤਰੀਕੇ ਦੇ ਨਾਲ ਬਾਈ ਤਲਵਾਰਬਾਜ਼ੀ ਆ ਜਿਹੜੀ ਉਹ ਕਰ ਰਿਹਾ। ਤਾਂ ਤਸਵੀਰਾਂ ਤੁਹਾਨੂੰ ਇਹ ਮਨਮੋਹਕ ਤਸਵੀਰਾਂ ਜਿਹੜੀਆਂ ਨੇ, hola mohalla ਜਿਹਦਾ ਅਰਥ ਹੀ ਆਏ ਆ ਹੱਲਾ ਕਰਨਾ ਤੇ ਆਪਣਾ ਬਚਾਅ ਕਰਨਾ, ਤਾਂ ਤਸਵੀਰਾਂ ਉਸ ਤਰੀਕੇ ਦੀਆਂ ਹੋਲੇ ਮਹੱਲੇ ਦੀਆਂ, ਜਿਵੇਂ ਗੁਰੂ ਸਾਹਿਬ ਨੇ ਸ਼ੁਰੂਆਤ ਕੀਤੀ ਸੀ ਉਸੇ ਤਰੀਕੇ ਦੇ ਨਾਲ ਹੀ ਅੱਜ ਇਹ hola mohalla ਤੁਸੀਂ ਦੇਖ ਰਹੇ ਹੋ sri anandpur sahib ਦੀ ਪਾਵਨ ਧਰਤੀ ਤੋਂ, ਜਿੱਥੇ 1699 ਦੀ ਵਿਸਾਖੀ ਨੂੰ ਗੁਰੂ ਸਾਹਿਬ ਨੇ ਜਿੱਥੇ hola mohalla ਜਿਹੜਾ ਉਹ khalsa ਪੰਥ ਵੱਲੋਂ ਮਨਾਇਆ ਜਾ ਰਿਹਾ। ਕੈਮਰਾ ਪਰਸਨ ਵਿਕਰਮ ਦੇ ਨਾਲ ਮੈਂ ਰਾਜ, pro punjab tv, Sri Anandpur Sahib.